ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਮੱਲਾ ਵਿਖੇ, ਜਿੱਥੇ ਕਿ ਗੁਰਦੁਆਰਾ ਸੰਗਤਪੁਰਾ ਸਾਹਿਬ ਤੋਂ, ਜੋ ਕਿ ਬਾਬਾ ਭਾਗਦਾਸ ਦੀ ਯਾਦ ਵਿੱਚ ਬਣਿਆ ਹੋਇਆ ਪਿੰਡ ਦੇ ਵਿੱਚ, ਤੇ ਉੱਥੋਂ ਅੱਜ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਤੇ ਇਹ ਜੋ ਨਗਰ ਕੀਰਤਨ ਹੈ, ਹਰ ਸਾਲ ਹੀ ਜੋ ਬਾਬਾ ਭਾਗਦਾਸ ਜੀ ਦੀ ਯਾਦ ਦੇ ਵਿੱਚ ਜੋ ਤਿੰਨ ਰੋਜ਼ਾ ਜੋ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ, ਤੇ ਉਹਦੇ ਸਬੰਧ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅੱਜ ਜੋ ਸਮੂਹ ਸਾਧ ਸੰਗਤ ਵੱਲੋਂ ਪਿੰਡ ਦੇ ਜੋ ਬਾਜ਼ਾਰਾਂ ਦੇ ਵਿੱਚ ਜੋ ਪੈਦਲ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਅੱਗੇ ਅੱਗੇ ਸਫਾਈ ਕਰ ਰਹੀਆਂ ਨੇ ਸੰਗਤਾਂ, ਤੁਸੀਂ ਦੇਖ ਰਹੇ ਹੋ। ਤੇ ਬੜਾ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਪਿੰਡ ਮੱਲਾ ਦੀ ਜੋ ਸਮੂਹ ਸਾਧ ਸੰਗਤ ਤੇ ਨਾਲ ਕੁੜੀਵਲਾ ਦੀ ਸੰਗਤ ਦੇ ਵੱਲੋਂ ਬੜੇ ਉਤਸ਼ਾਹ ਦੇ ਨਾਲ ਇਹ ਮੇਲਾ ਹਰ ਸਾਲ ਜੋ ਮਨਾਇਆ ਜਾਂਦਾ ਹੈ। ਤੇ ਇਹਦੇ ਸਬੰਧ ਦੇ ਵਿੱਚ ਜੋ ਵੱਡੀ ਪੱਧਰ ਤੇ ਜੋ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਨੌਜਵਾਨ ਵੀਰਾਂ ਵੱਲੋਂ, ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਗਲੀ ਗਲੀ, ਮੁਹੱਲੇ ਮੁਹੱਲੇ ਦੇ ਵਿੱਚ ਆ ਜਾਲ ਲੱਗੇ ਨੇ। ਤੇ ਇਸੇ ਤਰ੍ਹਾਂ ਹੀ ਜੋ ਹਰ ਸਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜੋ ਇਹ ਤਿੰਨ ਰੋਜ਼ਾ ਗੁਰਮਤਿ ਸਮਾਗਮ ਹੈ ਕਰਵਾਇਆ ਜਾਂਦਾ ਹੈ। ਸੋ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਨਗਰ ਕੀਰਤਨ ਦੇ, ਮਹਾਨ ਨਗਰ ਕੀਰਤਨ ਦੇ, ਜੋ ਪਿੰਡ ਮੱਲਾ ਵਿਖੇ ਅੱਜ ਸਜਾਇਆ ਗਿਆ ਹੈ। ਸੋ ਸਾਡੇ ਨਾਲ ਕਰਮ ਸਿੰਘ ਜੀ ਢਿੱਲੋਂ, ਜੋ ਕਿ ਇਸੇ ਪਿੰਡ ਦੇ ਵਸਨੀਕ ਨੇ, ਹੁਣ ਸਾਡੇ ਜੰਡਿਆਲੇ ਗੁਰੂ ਵਿਖੇ ਰਹਿੰਦੇ ਨੇ, ਇਹ ਵੀ ਮੌਜੂਦ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਨਗਰ ਕੀਰਤਨ ਦੀ ਜਾਣਕਾਰੀ ਦਿਓ ਜੀ।
ਇਹ ਧੰਨ ਧੰਨ ਬਾਬਾ ਭਾਗਦਾਸ ਜੀ ਦੀ ਯਾਦਗਾਰ ਵਿੱਚ 3 ਦਿਨ ਤੋਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਅੱਜ ਨਗਰ ਕੀਰਤਨ ਹੈ।
ਸੋ ਤੁਸੀਂ ਦੇਖ ਰਹੇ ਹੋ ਜੀ, ਪਿੰਡ ਦੀ ਸਮੂਹ ਸਾਧ ਸੰਗਤ ਦੇ ਵੱਲੋਂ ਪੈਦਲ, ਇੱਧਰ ਪਾਲਕੀ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾ ਦਈਏ। ਤੇ ਸਮੂਹ ਸਾਧ ਸੰਗਤ ਜੋ ਪੈਦਲ ਹੀ ਵੇਖੋ ਸਾਰੇ, ਜੋ ਪਿੰਡ ਮੱਲਾ ਅਤੇ ਕੁੜੀਵਲਾ ਦੋ ਪਿੰਡਾਂ ਦਾ ਜੋ ਇਸ ਦੇ ਵਿੱਚ ਸੰਗਤ ਹੈ। ਸੋ ਸਾਰੀ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਦੇਖ ਰਹੇ ਹੋ ਤੁਸੀਂ, ਸਾਰੀ ਪੈਦਲ ਜੋ ਸਤਨਾਮ ਦਾ, ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਅੱਗੇ ਨੂੰ ਚਾਲੇ ਪਾ ਰਹੀਆਂ ਨੇ। ਇਹ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਮੱਲਾ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਤੇ ਜੋ ਗੁਰਦੁਆਰਾ ਸੰਗਤਪੁਰਾ ਸਾਹਿਬ ਹੈ, ਬਾਬਾ ਭਾਗਦਾਸ ਜੀ ਯਾਦ ਵਿੱਚ ਬਣਿਆ ਹੈ, ਬੜੀ ਮਹਾਨਤਾ ਹੈ ਇਸ ਗੁਰਦੁਆਰੇ ਦੀ। ਔਰ ਨਗਰ ਖੇੜੇ ਦੀਆਂ ਸਮੂਹ ਸਾਧ ਸੰਗਤਾਂ ਵੱਲੋਂ ਬੜੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਜੋ ਹਰ ਸਾਲ NRI ਵੀਰਾਂ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਨੇ। ਅੱਜ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਜੋ ਇਸ ਤੋਂ ਬਾਅਦ ਕੱਲ੍ਹ ਤੇ 3 ਮਾਰਚ ਨੂੰ ਜੋ ਮਹਾਨ ਢਾਡੀ ਦਰਬਾਰ, ਕੀਰਤਨ ਦਰਬਾਰ, ਕਵੀਸ਼ਰ ਦਰਬਾਰ ਹੋਵੇਗਾ ਔਰ ਉਸ ਤੋਂ ਫਿਰ ਜੋ 4 ਮਾਰਚ ਨੂੰ ਫਿਰ ਵੱਡੇ ਜੋ ਕਬੱਡੀ ਮੁਕਾਬਲੇ, ਖੇਡਾਂ ਵੀ ਕਰਵਾਈਆਂ ਜਾਂਦੀਆਂ ਨੇ, ਤਾਂ ਕਿ ਜੋ ਸਾਡੀ ਨੌਜਵਾਨ ਪਨੀਰੀ ਚੰਗੇ ਪਾਸੇ ਲੱਗ ਸਕੇ। ਸੋ ਐਸੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ ਵੱਡੇ ਪੱਧਰ ਤੇ, ਕਿਉਂਕਿ ਕਬੱਡੀ ਜੋ ਖਿਡਾਰੀਆਂ ਨੂੰ ਸਨਮਾਨਿਤ ਕਰਨਾ ਇੱਕ ਬਹੁਤ ਵੱਡੀ ਗੱਲ ਹੈ। ਜਿਸ ਤਰ੍ਹਾਂ ਸਾਡੇ ਅਜੋਕੇ ਦੌਰ ਦੇ ਵਿੱਚ ਜੋ ਨੌਜਵਾਨ ਪਨੀਰੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਰਹੀ ਹੈ, ਚਿੱਟੇ ਦੀ ਦਲਦਲ ਦੇ ਵਿੱਚ ਧੱਸ ਰਹੀ ਹੈ, ਸੋ ਉਸ ਨੂੰ ਬਾਹਰ ਕੱਢਣ ਲਈ ਇਹ ਬਹੁਤ ਵੱਡਾ ਉਪਰਾਲਾ ਹੈ। ਤੇ ਖਾਸ ਕਰਕੇ ਇੱਥੇ ਜੋ ਮੈਂ ਤੁਹਾਨੂੰ ਦੱਸ ਚੁੱਕਾ ਕਿ ਨੌਜਵਾਨਾਂ ਦਾ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਦਾ ਹੈ। ਲਗਾਤਾਰ ਇਸ ਮੇਲੇ ਦੀਆਂ ਜੋ ਤਿਆਰੀਆਂ ਪਹਿਲਾਂ ਹੀ, ਕਈ ਦਿਨ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਜਾਲ ਲੱਗੇ ਨੇ ਗਲੀਆਂ ਦੇ ਵਿੱਚ, ਹੋਰ ਲੰਗਰ ਵੱਡੀ ਗਿਣਤੀ ਦੇ ਵਿੱਚ ਲੱਗੇ ਨੇ। ਸੋ ਢਿੱਲੋਂ ਸਾਹਿਬ ਦੇ ਕਹਿਣ ਤੇ ਅੱਜ ਅਸੀਂ ਇੱਥੇ ਦਰਸ਼ਨ ਕਰਨ ਆਏ ਹਾਂ। ਇਹਨਾਂ ਸਾਨੂੰ ਦਰਸ਼ਨ ਕਰਾਏ ਨੇ। ਇਹ ਕਹਿੰਦੇ ਕਿ ਸਾਡੇ ਪਿੰਡ ਨਗਰ ਕੀਰਤਨ ਹੁੰਦਾ ਹੈ, ਤੁਸੀਂ ਜ਼ਰੂਰ ਕਵਰੇਜ ਕਰਨਾ। ਸੋ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਹੈ ਇੱਥੇ ਆਣ ਕੇ ਕਿ ਸੰਗਤ ਦਾ ਵੱਡਾ ਇਕੱਠ ਹੈ। ਤੁਸੀਂ ਦੇਖ ਰਹੇ ਹੋ ਸਾਰਾ ਜੋ ਦੋਵਾਂ ਪਿੰਡਾਂ ਦੇ ਵਿੱਚ ਪੈਦਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਹੋਰ ਵੀ ਜੋ ਸੰਗਤ, ਇਲਾਕੇ ਦੀ ਸੰਗਤ ਜੋ ਦਰਸ਼ਨ ਕਰ ਸਕੇ। ਸੋ ਹੋਰ ਪਿੰਡ ਦੀ ਸਮੂਹ ਸਾਧ ਸੰਗਤ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ, ਅਜੇ ਵੀ ਬਹੁਤ ਲੰਬਾ ਇਹ ਕੀਰਤਨ ਹੁੰਦਾ ਹੈ, ਨਗਰ ਕੀਰਤਨ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਹੈ, ਕਿਉਂਕਿ ਦੋਵਾਂ ਪਿੰਡਾਂ ਵੱਲੋਂ ਉਪਰਾਲੇ ਨਾਲ ਇਹ ਹਰ ਸਾਲ ਜੋ ਸਾਲਾਨਾ ਮੇਲਾ ਬਾਬਾ ਜੀ ਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ ਪਿੰਡ ਮੱਲਾ ਤੇ ਕੁੜੀਵਲਾ। ਤੇ ਤੁਸੀਂ ਦੇਖੋ ਸਭ ਪੈਦਲ ਨੇ ਤੇ ਸੰਗਤ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ ਵੱਡੇ ਪੱਧਰ ਤੇ। ਸੋ ਤੁਹਾਨੂੰ ਜੋ ਦਰਸ਼ਨ ਕਰਾਏ ਨੇ ਆਸ ਕਰ। ਸੋ ਇਸ ਟਾਈਮ ਨਗਰ ਕੀਰਤਨ ਪਹੁੰਚ ਚੁੱਕਾ ਜੀ ਪਿੰਡ ਕੁੜੀਵਲਾ ਦੀ ਵਿਖੇ, ਜੋ ਕਿ ਨਾਲ ਦਾ ਹੀ ਪਿੰਡ ਹੈ ਮੱਲੇ ਦੇ। ਸੋ ਸੰਗਤ ਦਾ ਸਹਿਯੋਗ ਦੇ ਨਾਲ ਇਹ ਜੋ ਸਾਰਾ ਮਹਾਨ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਕੁੜੀਵਲਾ ਪਹੁੰਚ ਚੁੱਕਾ ਹੈ, ਜਿੱਥੇ ਕਿ ਪਿੰਡ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ ਨਗਰ ਕੀਰਤਨ ਨੂੰ ਲੈ ਕੇ। ਸੰਗਤਾਂ ਦੇ ਸਵਾਗਤ ਲਈ ਸੰਗਤਾਂ ਇੱਥੇ ਖੜੀਆਂ ਨੇ, ਤੁਸੀਂ ਦੇਖ ਰਹੇ ਹੋ। ਸੋ ਜਗ੍ਹਾ ਜਗ੍ਹਾ ਤੇ ਲੰਗਰ ਸੰਗਤ ਦੇ ਲਈ ਵੰਨ ਸੁਵੰਨੇ ਤੇ ਸੰਗਤਾਂ ਦੇ ਸਵਾਗਤ ਲਈ। ਹੁਣ ਇੱਥੇ ਜੋ ਪੜਾਅ ਹੈ ਜੀ ਪਿੰਡ ਕੁੜੀਵਲਾ ਵਿਖੇ, ਪਾਲਕੀ ਸਾਹਿਬ ਆ ਗਏ ਨੇ ਤੇ ਇੱਥੇ ਹੁਣ ਜੋ ਕਵੀਸ਼ਰ ਜਥਿਆਂ ਵੱਲੋਂ, ਢਾਡੀ ਜਥਿਆਂ ਵੱਲੋਂ ਗੁਰੂ ਇਤਿਹਾਸ ਨਾਲ ਸੰਗਤ ਨੂੰ ਜੋੜਿਆ ਜਾਏਗਾ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਇਹ ਤਿੰਨ ਰੋਜ਼ਾ ਜੋ ਮਹਾਨ ਗੁਰਮਤਿ ਸਮਾਗਮ ਜੋ ਬਾਬਾ ਜੀ ਯਾਦ ਵਿੱਚ ਕਰਵਾਇਆ ਜਾਂਦਾ ਹੈ ਪਿੰਡ ਵੱਲੋਂ, ਤੇ ਪਹੁੰਚਦੀ ਹੈ, ਤੁਸੀਂ ਦੇਖ ਰਹੇ ਹੋ। ਇਸੇ ਤਰ੍ਹਾਂ ਹੀ ਇਹ 3 ਦਿਨ ਲਗਾਤਾਰ ਮੇਲਾ ਚੱਲਦਾ ਹੈ ਵੱਡੀ ਗਿਣਤੀ ਦੇ ਵਿੱਚ।
ਬਾਬਾ ਭਾਗਦਾ ਜੀ ਦਾ ਆਪਣਾ ਨਗਰ ਹੈ, ਸਾਰੀ ਹੀ ਸੰਗਤ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਆਖਿਆ ਜਾ ਰਿਹਾ ਹੈ। ਸੋ ਇਸ ਪੜਾਅ ਦੇ ਉੱਤੇ ਵੀ ਗੁਰਮੁਖਾਂ ਪਿਆਰਿਆਂ ਵੱਲੋਂ ਇਕੱਤਰ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਲੰਗਰਾਂ ਦੀ ਸੇਵਾ ਕੀਤੀ ਗਈ ਆ। ਸਰਬੱਤ ਸੰਗਤ ਨੂੰ ਬੇਨਤੀ ਆ ਕਿ ਬੜੇ ਹੀ ਸਤਿਕਾਰ ਦੇ ਨਾਲ ਬੈਠ ਕੇ ਤੁਸੀਂ ਲੰਗਰ ਛਕਣਾ ਵਾ। ਜਿਹੜੀ ਸਟੇਜ ਦੀ ਪ੍ਰੋਗਰਾਮ ਹੈ, ਉਹ ਲਗਾਤਾਰ ਹੀ ਚਾਲੂ ਰਹਿਣੇ ਆ, ਕਿਉਂਕਿ ਕਵੀਸ਼ਰੀ ਜਥਿਆਂ ਨੂੰ ਬੇਨਤੀ ਆ ਕਿ ਜਿਨ੍ਹਾਂ ਦਾ ਨਾਮ ਅਨਾਉਂਸ ਹੋ ਜਾਂਦਾ ਵਾ, ਉਹ ਕਿਰਪਾ ਕਰਕੇ ਸਟੇਜ ਉੱਤੇ ਆਉਣ ਦੀ ਕਿਰਪਾਲਤਾ ਕਰਨ। ਸੰਗਤ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਬੈਠ ਕੇ ਗੁਰੂ ਪਾਤਸ਼ਾਹ ਜੀ ਦਾ ਆਨੰਦ ਮਾਣੋ। ਹੋਰ ਸਟੇਜ ਸੈਕਟਰੀ ਨੂੰ ਬੇਨਤੀ ਆ ਕਿ ਜੋ ਅੱਗੇ ਵਾਸਤੇ ਪ੍ਰੋਗਰਾਮ ਹੈ, ਉਹ ਆਣ ਕੇ ਅਨਾਉਂਸ ਕਰਨ।
ਕੁੜੀਵਲਾ ਵਿਖੇ ਪਹਿਲੇ ਪੜਾਅ ਤੇ ਪਹੁੰਚ ਚੁੱਕਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਨਗਰ ਕੀਰਤਨ, ਨਗਰ ਕੀਰਤਨ ਦੇ ਨਾਲ ਨਾਲ ਇੱਕ ਦੋਵਾਂ ਪਿੰਡਾਂ ਦੇ ਪਿਆਰ ਇਤਫਾਕ ਦਾ ਸਮੂਹ ਹੈ। ਹੁਣ ਇੱਕ ਛੋਟੀ ਬੱਚੀ 5 ਮਿੰਟ ਵਾਸਤੇ ਕਵਿਤਾ ਸੁਣਾਵੇਗੀ। ਉਸ ਤੋਂ ਉਪਰੰਤ ਭਾਈ ਗੁਰਜੀਤ ਸਿੰਘ ਵਰਿਆ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚ ਜਾਣ ਤੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਜੋਤ ਕੌਰ ਹੈ। ਮੈਂ ਅੱਜ ਤੁਹਾਡੇ ਅਗਾੜੀ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ, ਕਈ ਵਾਰੀ ਕਈ ਕਈ ਥਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਤੇ ਸਿੱਖ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਅੱਖੀਆਂ ਨੇ ਪਹਿਲੀ ਵਾਰ, ਮੈਂ ਉਸੇ ਥਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੇਰੇ ਵੱਡੇ ਪੋਤੇ ਚਮਕੌਰ ਦੀ ਸੰਗਤ ਪਾ।